ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਲੰਘੀਏ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਕੱਟੀਆਂ ਝੋਟੀਆਂ ਦਾ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਝੋਟੀਆਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਮੈਂ ਚਾਰ ਨਗ ਦਿਖਾਉਣੇ ਆ। ਇਹ ਜ਼ਰੂਰ ਸ਼ੁਰੂ 'ਚ ਹੀ ਕਹਿ ਸਕਦੇ ਆ ਵੀ ਜਿਹੜਾ ਨਗ ਤੁਹਾਨੂੰ ਦਿਖਾਉਂਦਾ ਜਾਊਂਗਾ ਤੁਹਾਨੂੰ ਉਹੀ ਪਸੰਦ ਆਊਗਾ। ਇਸ ਤਰ੍ਹਾਂ ਦੀਆਂ ਤਿੰਨ ਝੋਟੀਆਂ ਮੁਰ੍ਹਾ ਨਸਲ 'ਚ, ਇੱਕ ਦੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ ਜਿਹੜੀ ਲਾਸਟ ਉੱਤੇ ਖੜੀ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਵੀ ਖਰੀਦਣਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਕੱਟੀ ਦੀ। ਬਾਈ ਨੇ ਸ਼ੌਂਕ ਨਾਲ ਕਟਿੰਗ ਕਰਤੀ ਹੈ। ਇਸ ਛੋਟੀ ਉਮਰ ਦੀ ਕੱਟੀ ਤੋਂ ਵੀਡੀਓ ਦੀ ਸ਼ੁਰੂਆਤ ਹੋਊਗੀ। ਲਾਸਟ ਉੱਤੇ ਨੀਲੀ ਰਾਵੀ ਨਸਲ ਦੀ ਝੋਟੀ ਤੁਹਾਨੂੰ ਦਿਖਾਊਂਗਾ। ਇਹ ਚਾਰੇ ਹੀ ਗੱਭਣ ਹੋਣ ਦੇ ਯੋਗ ਹੀ ਲੱਗਦੀਆਂ। ਗੁਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਚਾਰ ਝੋਟੀਆਂ ਅੱਜ ਆਪਣੇ ਕੋਲ।
ਹਾਂਜੀ, ਚਾਰ ਆ ਜੀ। ਆਪਾਂ ਥੋੜੀਆਂ ਛੋਟੀਆਂ ਪਾਉਂਦੇ ਸੀ ਨਾ ਵੀਡੀਓ, ਸਾਰੇ ਵੀਰ ਭਰਾ ਡਿਮਾਂਡ ਕਰਦੇ ਸੀਗੇ ਬੰਨ ਵਾਲੀਆਂ ਝੋਟੀਆਂ ਲਿਆਓ।
ਅੱਛਾ।
ਅੱਜ ਚਾਰੇ ਬੰਨ ਵਾਲੀਆਂ ਝੋਟੀਆਂ ਆਪਣੇ ਕੋਲ, ਨੀਲੀ ਰਾਵੀ ਹੈਗੀ ਆ ਬੰਨ ਵਾਲੀ ਆ ਤੇ ਤਿੰਨੇ ਇਹ ਵੀ ਬੰਨ ਵਾਲੀਆਂ ਝੋਟੀਆਂ।
ਹੂੰ ਹੂੰ ਪਹਿਲੇ ਨੰਬਰ ਤੇ ਕੱਟੀ ਦੰਦੋਂ ਕਿਵੇਂ ਆ ਤੇ ਰੇਟ ਕੀ ਰਹੂਗਾ?
ਦੰਦੋਂ ਖੀਰੀ ਆ ਜੀ, ਆਪਾਂ ਰੇਟ ਆਪਾਂ ਦੇ ਦੇਵਾਂਗੇ ਬਵੰਜਾ ਹਜ਼ਾਰ ਦੀ।
ਖੋਲ ਦੇ ਦੋਸਤੋ, ਰੇਟ ਬਵੰਜਾ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ। ਝੋਲ ਜਾਂ ਥਣਾਂ ਦੇ ਵਿੱਚ ਬਿੱਥੀ ਸਪੇਸ ਤੁਸੀਂ ਦੇਖੋਗੇ ਮੇਰੇ ਖਿਆਲ ਚ ਹੁਣੇ ਹੀ ਪੌਣੇ ਫੁੱਟ ਤੋਂ ਬਾਹਰ ਹੋਊਗੀ। ਸਿੰਗ ਕੁੰਡਾ, ਛੋਟਾ ਸਿੰਗ ਹੈ, ਹਜੇ ਪੂਰਾ ਨੇੜੇ ਹੋਣਾ ਹੈ, ਵੇਲ ਚੰਗੀ ਹੈ, ਹਾਈਟ ਸੋਹਣੀ ਹੈ, ਚੰਗੀ ਪਲੀ ਵੀ ਕੱਟੀ।
ਗਰਦਨ ਗੁਰਦਨ ਬਹੁਤ ਲੰਮੀ ਆ ਦੀ,
ਪਹਿਲੇ ਨੰਬਰ ਤੇ ਦੇਖੋ, ਕਟਿੰਗ ਬਾਈ ਨੇ ਸ਼ੌਂਕੀਆ ਕੀਤੀ ਹੈ ਇਹਦੀ। ਢਾਂਚਾ ਤੁਸੀਂ ਦੇਖ ਲਓ, ਮੁੱਢ ਚੋਂ ਪੂਛ ਬਰੀਕ ਹੈ, ਸੋਹਣਾ ਸਟਰਕਚਰ ਇੱਥੋਂ ਤੁਸੀਂ ਦੇਖੋ।
ਆਪ ਹੀ ਕੀਤੀ ਆ ਜੀ ਹੱਥੀਂ ਕਟਿੰਗ।
ਅੱਛਾ, ਠੀਕ ਹੈ। ਸਿੰਗ ਬਿਲਕੁਲ ਛੋਟਾ, ਗਰਦਨ ਦੀ ਲੰਬਾਈ ਚੰਗੀ ਹੈ। ਬਵੰਜਾ ਹਜ਼ਾਰ ਇਹਦਾ ਰੇਟ ਵੀਰ ਨੇ ਰੱਖਿਆ। ਦੱਸੋ, ਜਿੰਨੀ ਉੱਤੋਂ ਸੋਹਣੀ ਓਨੇ ਥਣਾਂ ਵੱਲੋਂ ਵੀ ਸਾਫ ਸੁਥਰੀ ਹੈ। ਖੈਰ ਕੋਲੋਂ ਆ ਕੇ ਪਾਸ ਤੁਸੀਂ ਕਰ ਲੈਣੀ ਹੈ, ਜਿਹਨੇ ਪੈਸੇ ਲਾਉਣੇ ਆ ਉਹਦਾ ਹੱਕ ਬਣਦਾ ਹੁੰਦਾ। ਗੁਰਦਾਸ ਦਿਖਾਈ ਥਣ ਇਹਦੇ ਦੁਬਾਰਾ। ਦੱਸੋ, ਥਣ ਤੁਸੀਂ ਜ਼ਰੂਰ ਦੇਖਿਓ ਇਹਦੇ ਇੱਕ ਵਾਰ, ਜਿਹਨੇ ਹੁਣ ਫੁੱਲ
ਠੰਡੀ ਸੀਲ ਤਾਂ ਕਹਦੇ ਉਨੀ ਹੋਈ ਆ।
ਫੁੱਲ ਝੋਲ ਥੱਲੇ। ਆ ਜਿਹੜੀ ਦੋ ਨੰਬਰ ਤੇ ਕੱਟੀ ਬਾਈ ਦੰਦੋਂ,
ਇਹ ਵੀ ਖੀਰੀ ਆ ਜੀ, ਇਹ ਵੀ ਬਹੁਤ ਚੰਗੀ ਥੱਲੇ।
ਇਹਦਾ ਰੇਟ ਕੀ ਰਹਿਣਾ ਗੁਰਦਾਸ?
ਰੇਟ ਇਹਦਾ ਅੜਤਾਲੀ ਹਜ਼ਾਰ ਰੁਪਏ, ਬੰਨ ਵਾਲੀ ਝੋਟੀ ਆ, ਖੀਰੀ ਆ, ਕੁੰਡੀ ਆ ਜਮਾ।
ਠੀਕ ਹੈ, ਤੋਰ ਦੇ ਬਈ। ਦੱਸੋ, ਅੜਤਾਲੀ ਹਜ਼ਾਰ ਰੇਟ। ਸੋ ਦੋ ਨੰਬਰ ਤੇ ਤੁਹਾਨੂੰ ਇਹ ਝੋਟੀ ਜਿਹੜੀ ਉਹ ਦਿਖਾ ਰਹੇ ਆ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਦੱਸੋ, ਇਹਦਾ ਰੇਟ ਅੜਤਾਲੀ ਹਜ਼ਾਰ ਹੈ।
ਵੇਲ ਵੂਲ ਇਹਦੀ ਵੀ ਬਹੁਤ ਆ ਤੇ ਵਜਨ ਵਜਨ ਵੀ ਪੂਰਾ ਜਮਾ।
ਬਹੁਤ ਸੋਹਣਾ ਸਿੰਗ, ਬਹੁਤ ਸੋਹਣਾ ਢਾਂਚਾ।
ਪੂਰੀ ਪਲੀ ਹੋਈ ਝੋਟੀ, ਏ ਆਈ ਦੇ ਬਿਲਕੁਲ ਯੋਗ ਹੈ। ਸਿੰਗ ਦੇਖੋ ਤੁਸੀਂ ਇਹਦਾ, ਬਿਲਕੁਲ ਨਾਲ ਹੀ ਮੁੜਿਆ ਹੋਇਆ ਢਾਂਚਾ ਦੇ।
ਸਿੰਘ ਤਾਂ ਬੜਾ ਸੋਹਣਾ ਲੱਗਿਆ ਜੀ, ਬਹੁਤ ਜ਼ਿਆਦਾ।
ਹੂੰ ਬਹੁਤ ਸੋਹਣਾ ਸਿੰਗ ਹੈ ਸੋ ਵਾਕਈ। ਤੋਰ ਦੇ ਬਈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇਹਦਾ ਰੇਟ ਅੜਤਾਲੀ ਹਜ਼ਾਰ ਹੈ। ਬਵੰਜਾ ਤੇ ਅੜਤਾਲੀ, ਇੱਕ ਲੱਖ ਰੁਪਏ ਚ ਦੋ ਝੋਟੀਆਂ ਤੇ ਕੱਲੀ ਕੱਲੀ ਲੱਖੋਂ ਬਾਹਰ ਤਿਆਰ ਹੋਣੀ ਹੈ ਕਰਮ ਵਾਲੀ। ਐਸੇ ਸਾਲ 'ਚ ਏ ਆਈ ਦੇ ਯੋਗ ਹੈ।
ਹਾਂਜੀ ਹਾਂਜੀ, ਆਰਾਮ ਆਰਾਮ ਨਾਲ ਹੀ ਹੋ ਜਾਣੀਆਂ।
ਸੋ ਦੋ ਦਿਖਾਤੀਆਂ, ਤਿੰਨ ਨੰਬਰ ਤੇ ਫੇਰ ਇੱਕ ਤੁਹਾਨੂੰ ਝੋਟੀ ਦਿਖਾਊਂਗਾ।
ਇਹ ਕੱਦ ਕਾਠ ਬਹੁਤ ਹੈ ਜੀ, ਯਾਨੀ ਕਿ ਇਹਨੇ ਯਾਨੀ ਕਿ ਦੋਂਦ ਵਾਲੇ ਦੰਦ ਥੋੜੇ ਥੋੜੇ ਚੱਕੀ ਆਉਂਦੀ ਹੈ।
ਠੀਕ ਹੈ,
ਆਪਾਂ ਜਿਹੜੀ ਗੱਲ ਹੋਈ ਵੀਡੀਓ 'ਚ ਪਹਿਲਾਂ ਦੱਸਾਂਗੇ।
ਓਕੇ। ਇਹਦਾ ਰੇਟ ਕੀ ਰਹਿਣਾ ਗੁਰਦਾਸ?
ਇਹਦਾ ਰੇਟ ਪੰਜਾਹ ਹਜ਼ਾਰ ਰੁਪਏ ਜੀ।
ਪੰਜਾਹ ਹਜ਼ਾਰ ਰੇਟ ਆ ਦੋਸਤੋ।
ਕੱਦ ਕਾਠ ਬਹੁਤ ਆ ਤੇ ਸਿੰਗ ਸੋਹਣਾ ਲੱਗਿਆ।
ਦੋ ਦੰਦ ਝੋਟੀ, ਫੁੱਲ ਵਜਨ, ਪੂਰਾ ਕੱਦ, ਖੈਰ ਵੀਡੀਓ ਚੋਂ ਕਲੀਅਰ ਹੁੰਦਾ ਹੈ। ਢਾਂਚਾ ਇਹਦਾ ਵੀ ਸੋਹਣਾ ਹੈ, ਸਿੰਗ ਬਿਲਕੁਲ ਨਾਲ ਮੁੜਿਆ ਹੋਇਆ, ਕੁੰਡਾ ਸਿੰਗ ਹੈ ਛੋਟਾ। ਸੋ ਏ ਆਈ ਦੇ ਬਿਲਕੁਲ ਯੋਗ, ਬਿਊਟੀਫੁੱਲ ਹੈ ਝੋਟੀ ਚ ਲੈ।
ਤਾਰਾਂ ਵੀ ਕਰਦੀ ਸੀ ਪਰਸੋਂ ਇਹ।
ਅੱਛਾ ਠੀਕ ਹੈ।
ਹਾਂਜੀ
ਸੋ ਦੋਸਤੋ ਏ ਆਈ ਨਹੀਂ ਹਜੇ ਬਾਈ ਨੇ ਕਰਵਾਈ, ਪਰ ਇੱਕ ਵਾਰ ਹੀਟ 'ਚ ਆਈ ਵੀ ਹੈ। ਖੈਰ ਇੰਨਾ ਵਜਨ ਤੇ ਇਹੀ ਰੁੱਤ ਹੈ ਮੱਝਾਂ ਦੇ ਗੱਭਣ ਹੋਣ ਦੀ, ਸਾਉਣ ਭਾਦੋਂ ਦੇ ਮਹੀਨੇ ਜਿਹੜੇ ਹੁੰਦੇ ਆ, ਤੇ ਇਹਨਾਂ ਮਹੀਨਿਆਂ 'ਚ ਹੀ ਇਹ ਕਰਮ ਵਾਲੀਆਂ ਆਸ ਹੈ ਵੀ ਇਹ ਤਿੰਨੇ ਹੀ ਜਿਹੜੀਆਂ ਉਹ ਗੱਭਣ ਹੋ ਜਾਣਗੀਆਂ। ਇਹ ਤੋਂ ਬਾਅਦ 'ਚ ਇੱਕ ਨੀਲੀ ਰਾਵੀ ਲਾਸਟ ਉੱਤੇ ਦਿਖਾਈ, ਕੀ ਡਿਟੇਲ ਹੈ, ਦੰਦੋਂ ਕਿਵੇਂ ਹੈ?
ਹਾਂਜੀ ਹਾਂਜੀ। ਇਹ ਵੀ ਦੰਦੂ ਇੱਕ ਦੰਦ ਸੱਟਿਆ ਨਾ, ਯਾਨੀ ਕਿ ਖੀਰਿਆਂ 'ਚ ਹੀ ਹਜੇ ਕੋਈ ਕੱਡੇ ਗੁੱਡੇ ਬਰਾਬਰ ਨਹੀਂ ਕੀਤਾ ਹਜੇ, ਇੱਕ ਦੰਦ ਸੱਟਿਆ ਵੀ ਹੈ ਇਹਦਾ।
ਠੀਕ ਠੀਕ ਹੈ।
ਹਾਂਜੀ, ਇਹਦਾ ਰੇਟ ਵੀ ਅੜਤਾਲੀ ਹਜ਼ਾਰ ਰੁਪਈਆ।
ਇਹਦਾ ਰੇਟ ਕੀ ਰਹਿਣਾ ਕਿਤੋਂ? ਤੋਰੀ ਦੱਸੋ ਰੇਟ ਇਹਦਾ ਵੀ ਅੜਤਾਲੀ ਹਜ਼ਾਰ। ਲਗਭਗ ਚਾਰਾਂ ਕੱਟੀਆਂ ਦੀ ਡਿਮਾਂਡ ਦੋ ਲੱਖ ਰੁਪਏ ਬਣਦੀ ਹੈ। ਇਹਦਾ ਰੇਟ ਅੜਤਾਲੀ ਹਜ਼ਾਰ ਹੈ। ਸਿੰਗ ਮੋੜ ਗਈ ਹੈ ਨੇੜੇ, ਮਾਰਕਿੰਗ ਪ੍ਰੋਪਰ ਹੈ, ਥਣਾਂ 'ਚ ਬਿੱਥੀ ਇਹਦੇ ਵੀ ਜਿਵੇਂ ਪਹਿਲੇ ਨੰਬਰ ਵਾਲੀ ਝੋਟੀ ਸੀ ਉਸੇ ਤਰ੍ਹਾਂ ਹੈ। ਅੱਖ ਤੁਸੀਂ ਇਸ ਵੀਡੀਓ 'ਚੋਂ ਦੇਖ ਲਓ, ਦੋਨੇ ਅੱਖਾਂ ਦੇ ਵਿੱਚ ਜਿਹੜਾ ਉਹ ਵਾਈਟ ਰੰਗ ਜਿਹੜੀ ਨੀਲੀ ਦੀ ਅੱਖ ਹੁੰਦੀ ਹੈ ਉਵੇਂ ਹੈ।
ਦੋਨੇ ਅੱਖਾਂ ਹੀ ਚਿੱਟੀਆਂ ਜੀ, ਨੀਲੀਆਂ।
ਢਾਂਚਾ ਸੋਹਣਾ। ਗੁਰਦਾਸ ਮੋੜੀ ਇੱਕ ਵਾਰ ਇਹਨੂੰ। ਇਹਦਾ ਰੇਟ ਅੜਤਾਲੀ ਹਜ਼ਾਰ ਹੈ। ਸੋ ਚਾਰ ਝੋਟੀਆਂ।
ਇਹ ਜਿੱਥੋਂ ਲਿਆਂਦੀ ਆ ਨਾ, ਬਣੀ ਵੀ ਦੱਸੀ ਆ ਬਾਰਾਂ ਤੇਰਾਂ ਦਿਨਾਂ ਦੀ ਬਣੀ ਵੀ ਆ।
ਅੱਛਾ, ਸੋ ਦੋਸਤੋ ਜਿੱਥੋਂ ਲਿਆਂਦੀ ਉਹ ਕਹਿੰਦੇ ਵੀ ਬਾਰਾਂ ਤੇਰਾਂ ਦਿਨਾਂ ਦੀ ਗੱਭਣ ਹੈ, ਪਰ ਖਾਲੀ ਮੰਨ ਕੇ ਖਰੀਦ ਲਿਓ ਤੇ ਆਪਦੀ ਪਸੰਦ ਦਾ ਸੀਮਨ ਲਵਾਇਓ ਜੇ ਨੀਲੀ ਰਾਵੀ ਨਸਲ ਤੇ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ।
ਖੈਰ ਜੇ ਗੱਭਣ ਰਹਿ ਜਾਂਦੀ ਹੈ ਤਾਂ ਫਿਰ ਵੇਟ ਕਰਿਓ।
ਨੀਲੀ ਰਾਵੀ ਦੇ ਟੀਕਾ ਭਰਾਇਆ ਦੱਸਿਆ ਸੀ ਕਿ ਕਹਿੰਦਾ ਸਾਨੂੰ ਥੋੜੀ ਜਿਹੀ ਲੋੜ ਪੈ ਗਈ ਪੈਸਿਆਂ ਦੀ, ਤੇ ਉਹਨਾਂ ਨੇ ਵੀਰਾਂ ਨੂੰ ਝੋਟੀ ਦੇਤੀ ਮੈਨੂੰ।
ਅੱਛਾ ਚਲੋ ਕੋਈ ਗੱਲ ਨਹੀਂ। ਸੋ ਥਣ ਇਹਦੇ ਦੋਸਤੋ ਦੇਖੋ, ਬਹੁਤ ਸੋਹਣਾ ਥਣ ਬਿੱਥੀ ਦੇ ਉੱਤੇ ਹੈ। ਸੋ ਇਹ ਚਾਰ ਝੋਟੀਆਂ ਅੱਜ ਬਾਈ ਗੁਰਦਾਸ ਕੋਲ ਤੁਹਾਨੂੰ ਦਿਖਾਈਆਂ। ਆਸ ਹੈ ਵੀ ਤੁਹਾਨੂੰ ਇਹਨਾਂ ਚੋਂ ਕੋਈ ਨਾ ਕੋਈ ਨਗ ਜ਼ਰੂਰ ਪਸੰਦ ਆਊਗਾ। ਚਾਰੇ ਹੀ ਸੋਹਣੀਆਂ, ਗੱਭਣ ਹੋਣ ਦੇ ਯੋਗ ਹੈ, ਬਿਲਕੁਲ ਬਾਡੀ weight ਓਨਾ ਹੈ, ਹਾਈਟ ਸੋਹਣੀ ਹੈ। ਤੁਸੀਂ ਤਸੱਲੀ ਕਰਕੇ ਖਰੀਦਿਓ ਜਿਹੜਾ ਨਗ ਤੁਹਾਨੂੰ ਜੱਚਦਾ। ਧੰਨਵਾਦ।